ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏਂਗੇ। ਬੱਚਾ ਮਗਰ ਆ ਗਿਆ ਕਰਮ ਵਾਲੀ ਦੇ ਵੱਸੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਜੀ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਜੀ।
ਠੀਕ ਆ। ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਪਿੰਡ ਜੀ 4 ਕਿਲੋਮੀਟਰ ਤਪਾ, 8 ਕਿਲੋਮੀਟਰ ਦੇ ਪੱਖੋਂ ਕੈਂਚੀਆਂ ਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
76964 ਜੀ 22425।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖ ਰਹੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਸੁਬਾਹ ਸੂਈ ਹੈ ਜੀ 10 ਕੁ ਵਜੇ।
ਠੀਕ ਆ। ਜੇਰ ਵਗੈਰਾ ਓਕੇ ਆ?
ਹਾਂਜੀ, ਓਕੇ ਡਨ ਜੀ, ਆ ਪਈ ਹੈ।
ਜੇਰ ਬਾਈ ਆ ਪਈ ਆ, ਕੰਪਲੀਟ ਆ, ਚੈੱਕ ਕਰ ਸਕਦੇ ਹੋ। ਥੱਲੇ ਪਈ ਆ ਗਈ। ਤੇ ਬੱਚਾ ਕੀ ਆ ਗਿਆ ਬਾਈ ਇਹਦੇ ਮਗਰ?
ਬੱਚਾ ਬੱਛੀ ਹੈ ਜੀ, ਪੂਰੀ ਕੁਆਲਿਟੀ ਵਾਲੀ ਹੈ ਬੱਛੀ।
ਬਸ ਸਹੀ ਗੱਲ ਆ, ਵੱਛੀ ਬਹੁਤ ਕੁਆਲਿਟੀ ਦੇਤੀ ਹੈ ਨਾ।
ਹਾਂਜੀ ਹਾਂ, ਵਧੀਆ ਟੀਕਾ ਭਰਾਇਆ ਹੋਇਆ ਜੀ ਕਿਸੇ ਨੇ।
ਹੱਡਾਂ ਪੈਰਾਂ ਦੀ ਖੁੱਲੀ ਆ ਬਾਈ ਹਨਾ?
ਹਾਂਜੀ ਹਾਂਜੀ, ਗਾਂ ਤੇ ਹੈ ਜੀ, ਗਾਂ ਵੀ ਬਹੁਤ ਵੱਡੀ ਹੈ ਜੀ। ਆਪ ਦੇਖੋ ਮੇਰੇ ਬਰੋਬਰ ਵੀ ਕੱਦ ਕਿੱਡਾ ਆ ਰਿਹਾ ਨਾ ਗਾਂ ਦਾ, ਫਾਰਮ ਵਾਲੀ ਗਾਂ।
ਸਹੀ ਗੱਲ ਆ ਬਾਈ, ਮੈਂ ਕਹਣਾ ਪਲੀ ਵੀ ਫੁੱਲ ਆ ਹਨਾ।
ਹਾਂਜੀ ਹਾਂ ਜੀ, ਸੂਆ ਸਾਹਿਬ ਮੰਨਿਆ ਨਹੀਂ ਜਮਾ।
ਤੇ ਬਾਈ ਗੱਲ ਕਰੀਏ ਕਿੰਨਾ ਕੁ ਬੋਲਾ ਕੱਢਿਆ ਫਿਰ ਤੂੰ?
ਇਹ 5 ਕਿਲੋ ਕੱਢਦਾ ਜੀ ਸੁਬਾਹ ਬੱਚੇ ਨੂੰ ਚੁੰਘਾ ਕੇ।
ਤੇ ਕਿੰਨਾ ਇਹਦਾ ਬਾਈ ਦੁੱਧ ਦਾ ਰਿਕਾਰਡ ਰਿਹਾ?
ਦੁੱਧ 25 ਕਿਲੋ ਦੱਸਣ ਮੁਤਾਬਕ ਆ ਜੀ ਮਾਲਕਾਂ ਦੇ, ਓਨਾ ਹੀ ਆਪਾਂ ਐਤਕੀਂ ਕਹਾਂਗੇ, 25 ਕਿਲੋ ਤਾਂ ਗਾਰੰਟੀ ਦੇਵਾਂਗੇ ਆਪਾਂ।
ਠੀਕ ਆ, ਠੀਕ ਆ।
ਹਾਂਜੀ ਹਾਂ।
ਬਾਕੀ ਜੇ ਗੱਲ ਕਰੀਏ, ਮੈਂ ਕਹਿੰਦਾ ਸੂਆ ਨਹੀਂ ਮੰਨਿਆ ਯਾਰ।
ਨਾ ਨਾ ਜੀ, ਠੋਸ ਲੇਵੇ ਦੀ ਆਊ ਵੀ ਦੇਖੋ, ਸੀਲ ਠੰਡੀ ਹੈ ਪੂਰੀ, ਕੱਲਾ ਕੱਲਾ ਥਣ ਪਿਆ ਜੀ।
ਸਹੀ ਗੱਲ ਆ। ਪਲੀ ਪੁਲੀ ਵੀ ਦੇਖੋ ਬਾਈ, ਤੇ ਲੇਵਾ ਦੇਖੋ ਬੜਾ ਕਮਾਲ ਆ ਗਿਆ ਬਾਈ, ਭਲ ਵਗੈਰਾ ਵੀ ਹੈ ਨਹੀਂ ਹਨਾ।
ਹਾਂਜੀ ਹਾਂ। ਨਾ ਨਾ ਜੀ, ਜਿੰਨਾ ਲੇਵਾ ਹੈਗਾ ਜੀ ਠੋਸ ਆ, ਐ ਨਹੀਂ ਵੀ ਭਲ ਹੋ ਕੇ।
ਸਹੀ ਗੱਲ ਆ, ਠੋਸ ਲੇਵਾ, ਭਲ ਵਗੈਰਾ ਨਹੀਂ ਹੈਗੀ ਬਾਈ।
ਹਾਂਜੀ ਹਾਂ।
ਇਹ ਨਹੀਂ ਹੈਗਾ ਵੀ ਇਹ ਇਕੱਲਾ ਭਲ ਨਹੀਂ ਭਰਿਆ ਪਿਆ।
ਹਾਂਜੀ ਹਾਂ, ਵੀ ਐ ਨਹੀਂ ਵੀ ਭਲ ਨਾਲ ਮੁੜ ਕੇ ਪਿਚਕ ਜੇ ਜਾਊ ਜਮਾ।
ਇਹਨੇ ਐਂ ਰਹਿਣਾ ਬਾਈ।
ਹਾਂਜੀ ਹਾਂ।
ਮੈਂ ਕਹਿੰਦਾ ਗਿੱਠ ਤੋਂ ਬਾਹਰ ਹੋ ਮੂਰੇ ਹਨਾ।
ਹਾਂਜੀ ਹਾਂ।
ਕਿਆ ਬਾਤ ਆ ਬਾਈ। ਨਾੜਾ ਨੂੜਾ ਲੇਵੇ ਤੇ ਚੈੱਕ ਕਰੋ ਬੜੀਆਂ ਚੰਗੀਆਂ, ਬਾਕੀ ਪਲੀ ਸਮੇਂ ਚੰਗੀ ਆ, ਥਣ ਵੀ ਕੱਲਾ ਕੱਲਾ ਪਿਆਗਾ।
ਨਾੜਾ ਨੂੜਾ ਦਿਖਾਓ ਜੀ, ਥਣ ਥੁਣ ਦੇਖੋ, ਕੱਲਾ ਕੱਲਾ ਪਿਆ ਜੀ।
ਬਾਕੀ ਬਰੀਡ ਵੀ ਇੱਕ ਨੰਬਰ ਆ ਗਈ। ਖੋਲੀ ਬਾਈ ਮਾੜਾ ਜਿਹਾ ਦਿਖਾਈਏ ਫੇਸ।
ਹਾਂਜੀ ਹਾਂਜੀ ਹਾਂਜੀ
ਬੱਚਾ ਵੀ ਮਗਰ ਕਰਮ ਵਾਲੀ ਦੇ ਵੱਛੀ ਆ ਗਈ ਬਾਈ। ਵੱਛੀ ਵੀ ਐ ਮੰਨ ਲਓ ਬਹੁਤ ਕੁਆਲਿਟੀ ਦੀ ਆ ਗਈ ਕਿ ਨਹੀਂ ਬਾਈ?
ਹਾਂਜੀ ਹਾਂ।
ਫੇਸ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ। ਲੈ ਬਰੀਡ ਦੇਖੋ, ਇੱਕ ਨੰਬਰ ਬਰੀਡ ਆ ਗਈ ਹਨਾ।
ਬੱਚੇ ਦਾ ਕਰਦੇ ਥੋੜਾ ਜਿਹਾ। ਹਾਂਜੀ ਹਾਂ, ਇੱਕ ਨੰਬਰ ਜੀ।
ਛੋਟਾ ਛੋਟਾ ਬਾਈ ਕੰਨ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ।
ਕਿਸੇ ਪਾਸੋਂ ਖੋਜਦੀ ਨਹੀਂ ਜੀ ਬਹਿੜ, ਪਿੱਠ ਪੁੜਾ ਦੇਖੋ ਜੀ ਕਿਸੇ ਕਿੰਨਾ ਚੌੜਾ।
ਸਹੀ ਗੱਲ ਆ, ਚੜਾਈ ਵਾਲੀ ਆ, ਲੰਮੀ ਲੰਮੀ ਫੁੱਲ ਆ ਬਾਈ।
ਹਾਂਜੀ ਹਾਂ।
ਕੋਈ ਵੀਰ ਛੋਟੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ?
ਨਾ ਨਾ ਜੀ, ਫਾਰਮ ਵਾਲੀ ਵਹਿੜ ਆ ਜੀ ਵੱਡੀ। ਬਾਕੀ ਜੇ ਐਡੀ ਵਹਿੜ ਨੇ ਦੁੱਧ ਨਾ ਕੱਢਿਆ ਜੀ, ਫਿਰ ਤਾਂ ਕੱਢੂ ਕਿਹੜੀ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂਜੀ ਹਾਂ।
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਪ੍ਰਿੰਟ ਬਹੁਤ ਚੰਗਾ। ਸਨੱਖ ਪਣੇ ਦੀ ਗੱਲ ਕਰੀਏ ਨਾ, ਬੈੜ ਚ ਫੁੱਲ ਹੈਗਾ। ਥੋੜਾ ਬੱਚੇ ਦਾ ਕਰਕੇ ਕਾਹ ਜ਼ਰੂਰ ਕਰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਜੀ ਲੋਕ ਤਾਂ ਕਰਦੇ ਇਹੋ ਜਿਹੀਆਂ ਵੜਾਂ ਦਾ 90 ਲੈਣੀ, 80,000 ਰੁਪਈਆ ਜੀ।
ਠੀਕ ਆ।
ਹਾਂਜੀ ਹਾਂ।
ਮੁੱਲ ਕਰਾਉਣ ਨੂੰ ਬਾਈ 95 90 ਕੁਛ ਨਹੀਂ ਬਾਈ ਕਹਿੰਦਾ, 80,000 ਦੀ ਵੈੜ ਆਪਾਂ ਦੇ ਦੇਣੀ ਆ। ਥੋੜਾ ਜਿਹਾ ਇਹਦਾ ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ।
78,000 ਦੀ ਜੈਸ ਨੋ ਹੀ ਹੋ ਜੂ ਜੀ ਬਸ।
ਓਕੇ ਬਾਈ, ਜੈਸ ਨੋ ਹੀ ਬਾਈ ਕਹਿੰਦਾ 78,000 ਰੁਪਏ ਦੀ ਬਾਈ ਆਪਾਂ ਦੇ ਦਿਆਂਗੇ।
ਬੈੜ ਬਾਹਲੀ ਚੰਗੀ ਹੈ ਜੀ।
ਬਾਕੀ ਨਾੜਾਂ ਨੂੜਾਂ ਲੇਵੇ ਤੇ ਨਾ ਫੁੱਲ ਚੰਗੀਆਂ, ਬੱਚੇ ਦੀ ਕੁਆਲਿਟੀ ਚੈੱਕ ਕਰਾਉਣਾ।
ਬਾਕੀ ਐ ਜੀ, ਇਹ ਤਾਜੀ ਸੂਈ ਕਰਕੇ ਇਹ ਨਵਾਈ ਨੂਈ ਨਹੀਂ, ਬੈੜ ਨੇ ਤਾਂ ਨਿਖਰ ਜਾਣਾ ਜੀ ਹੋਰ।
ਬੱਚਾ ਬਹੁਤ ਚੰਗਾ ਪਾਇਆ ਨਾ।
ਹਾਂਜੀ, ਪੂਰਾ ਚੰਗਾ ਜੀ ਬੱਚਾ।
ਸਹੀ ਗੱਲ ਆ। ਤੇ ਧਾਰਾਂ ਮਾਰੋਗੇ ਬਾਈ?
ਹਾਂਜੀ, ਮਾਰ ਦਿੰਦੇ।
ਮਾਰ ਦੋ ਬਾਈ ਧਾਰਾਂ। ਲੈ ਬਾਈ ਚਵਾਈ ਤੁਹਾਨੂੰ ਚੈੱਕ ਕਰਵਾਉਣੇ ਆ। ਵੀਰ ਨੇ ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ ਬਾਈ। ਚਵਾਈ ਬਹੁਤ ਚੰਗੀ ਆ ਹਨਾ?
ਹਾਂਜੀ ਹਾਂਜੀ।
ਬੋਲਾ ਹੀ ਮਾਰਦੇ ਆ ਨਿਰਾ ਗਾੜਾ ਗਾੜਾ ਬਾਈ। ਚੈੱਕ ਕਰ ਸਕਦੇ ਹੋ, ਲੈ ਚੈੱਕ ਕਰਾਉਣੇ ਆ ਬਾਈ।
ਪੂਰਾ ਜੀ।
ਚਵਾਈ ਆ ਨਾ ਜਿਹੜੀ ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਲੱਗੀ ਵੀ ਆ ਕਰਮਾਂ ਲੈ। ਕਿਆ ਬਾਤ ਆ ਬਾਈ। ਲੈ ਕਹਿੰਦੀ ਕੁਛ ਨਹੀਂ ਹਨਾ, ਨਿਆਣਾ ਲਾ ਨਾ ਲਾ।
ਨਾ ਨਾ ਜੀ ਨਾ, ਬਰੀਡ ਵਾਲੀ ਗਾਂ ਜੀ ਕਿੱਥੇ ਕੀ ਕਹਿੰਦੇ ਆ।
ਸਹੀ ਗੱਲ ਆ। ਲੈ ਨਾੜਾਂ ਨੂੜਾਂ ਦੇਖੋ ਬਾਈ, ਲੇਵੇ ਤੇ ਫੁੱਲ ਚੰਗੀਆਂ, ਬਰੀਕੀ ਚ ਨਾੜਾਂ ਆ ਗਈਆਂ ਕਰਮ ਵਾਲੀ ਦੇ ਲੇਵੇ ਤੇ ਜੇ ਗੱਲ ਕਰੀਏ।
ਪੂਰੇ ਨਾੜਾਂ ਨੂੜਾਂ ਦਿਖਾਓ ਜੀ ਪੂਰੀ। ਹਾਂਜੀ ਹਾਂਜੀ। ਇੱਕ ਜੀ ਬੇਨਤੀ ਆ ਵੀ ਬਾਈ ਕੋਈ ਕਸਾਈਆਂ ਵਾਲਾ ਨਾ ਪਵੇ, ਮੁੱਲ ਕਰਿਆ ਸੀ ਨਾ।
ਠੀਕ ਆ।
ਇਹ ਦੇਣ ਲੈਣੀ ਆ ਜੀ।
ਠੀਕ ਆ ਬਾਈ। ਬਸ ਬਾਈ ਕਹਿੰਦਾ ਦੇਣ ਲੈਣੀ ਹੋ ਗਿਆ ਬਾਈ, ਕੋਈ ਮੁੱਲ ਇਹ ਨਹੀਂ ਹੈਗਾ ਵੀ ਵੱਧ ਕਰਿਆ ਕਿ ਨਹੀਂ।
ਹਾਂਜੀ ਹਾਂ। ਹਾਂਜੀ ਹਾਂਜੀ।
ਜਿੱਥੇ ਤੱਕ ਮੰਨ ਕੇ ਚਲੋ ਵੀ ਆਪਣਾ ਮਾਰਜਨ ਆ, ਉੱਥੇ ਤੱਕ ਬਾਈ ਨੇ ਇਹਦਾ ਮੁੱਲ ਕੀਤਾ, ਜਮਾ ਲੈਣ ਦੇਣੀ ਕਰਿਆ ਬਾਈ।
ਹਾਂ, ਇੱਕ ਐ ਹੁੰਦਾ ਜੀ ਵੀ ਬਸ ਕਿੱਲਾ ਚੱਲਦਾ ਰਹਿੰਦਾ, ਜੇ ਮੰਨ ਲਓ ਆਪਾਂ ਚਵਾ ਕੇ ਦੇਣੀ ਹੋਵੇ ਬੈਠ ਤਾਂ ਨਹੀਂ ਪਤਾ ਦੁੱਧ 30 ਲੀਟਰ ਦੇ ਦੇ ਜੀ।
ਠੀਕ ਆ।
ਹਾਂਜੀ ਹਾਂ।
ਬਾਕੀ ਸੇਵਾ ਸੰਭਾਲ ਹੋ ਗਈ ਨਾ।
ਹਾਂਜੀ ਹਾਂਜੀ, ਆਪਣਾ ਤਾਂ ਐ ਨਾ ਸੇਲ ਪਰਚੇਜ ਦਾ ਕੰਮ ਵੀ ਚਲੋ ਚੱਲੀ ਜਾਵੇ ਕੰਮ, ਐ ਹੁੰਦਾ।
ਲੈ ਬਾਈ ਆਰਡਰ ਚੈੱਕ ਕਰ ਸਕਦੇ ਹੋ, ਫੀਡਿੰਗ ਵਾਲਾ ਲੇਵਾ ਆ ਗਿਆ, ਕੋਈ ਟੁੱਟਮਾ ਜਾਂ ਨਹੀਂਗਾ।
ਹਾਂਜੀ ਹਾਂ।
ਚਾਹੇ 10 ਸੂਏ ਸੂਪੇ ਲੇਵੇ ਨੇ ਕਰਮ ਵਾਲੀ ਦੇ ਨੇ ਐਂ ਹੀ ਰਹਿਣਾ। ਬਾਕੀ ਸੂਆ ਵਗੈਰਾ ਵੀ ਕੋਈ ਬਾਹਲਾ ਮੰਨਿਆ ਨਹੀਂ ਹਨਾ।
ਨਾ ਨਾ ਜੀ, ਬਾਕੀ ਐ ਫਾਰਮ ਵਾਲੀ ਵੱਡੀ ਵਹਿੜ ਆ ਜੀ, ਬੱਚੇ ਜਿਹੇ ਜਿਹੇ ਮਰਜ਼ੀ ਲੈ ਲੇ ਤੂੰ ਅਗਲਾ।
ਸਹੀ ਗੱਲ ਆ, ਜਿਹੇ ਜਿਹੇ ਮਰਜ਼ੀ ਲੈ।
ਹਾਂਜੀ ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।